ਉਹ ਸਿਮਰ, ਕਦੇ ਤਾਂ ਫੋਨ ਦਾ ਖੜਾ ਛੱਡ ਦਿਆ ਕਰ, ਨਾਲੇ ਕੱਪੜੇ ਪ੍ਰੈਸ ਕਰਤੇ ਮੇਰੇ?
ਕੱਪੜੇ ਤਾਂ ਮੈਂ ਪ੍ਰੈਸ ਨਹੀਂ ਕੀਤੇ, ਤੁਸੀਂ ਬੈਠੋ, ਮੈਂ ਦੋ ਮਿੰਟਾਂ 'ਚ ਪ੍ਰੈਸ ਕਰਕੇ ਲਿਆ ਦਿੰਦੀ ਹਾਂ।
ਉਹ ਦੋ ਦੋ ਮਿੰਟ ਕਰਦੀ ਨੇ ਨਾ ਘੰਟਾ ਲਾਤਾ, ਉਧਰੋਂ ਅਨਮੋਲ ਦਾ ਫੋਨ ਆਈ ਜਾਂਦਾ ਮੈਨੂੰ।
ਹਾਂ ਸੱਚ, ਅੱਜ ਅਨਮੋਲ ਨੇ ਵੀ ਆਉਣਾ ਸੀ, ਕੀ ਕਹਿੰਦਾ, ਕਦੋਂ ਕੁ ਆਊਗਾ?
ਉਹ ਤਿੰਨ ਵਾਲੀ ਟ੍ਰੇਨ ਆਉਦੀ, ਤੈਨੂੰ ਵੀ ਪਤਾ ਜਾਂਦੇ ਜਾਂਦੇ ਘੰਟਾ ਲੱਗ ਜਾਂਦਾ।
ਹੂੰ।
ਚੱਲ ਜਿਹੜੇ ਕਰੇ ਪਏ ਆ ਨਾ ਪ੍ਰੈਸ, ਉਹੀ ਦੇ ਦੇ ਮੈਨੂੰ ਕੱਪੜੇ, ਉਹੀ ਪਾ ਜਾਂਦਾ।
ਚਲੋ ਕੱਪੜੇ ਤਾਂ ਮੈਂ ਲਿਆ ਦਿੰਦੀ ਹਾਂ, ਤੁਸੀਂ ਨਾ ਜਾਓਗੇ ਸਬਜ਼ੀ ਵੀ ਲਿਆਇਓ ਤੇ ਫਰੂਟਸ ਵਗੈਰਾ ਵੀ ਲੈ ਆਇਓ।
ਉਹ ਤਾਂ ਮੈਂ ਲੈ ਆਊਂ। ਸੱਚ ਮੈਂ ਤੈਨੂੰ ਐਂ ਕਹਿੰਦਾ ਸੀਗਾ, ਦੀਪੀ ਦੇ ਪੇਪਰ ਖਤਮ ਹੋ ਗਏ ਕਿ?
ਹਾਂਜੀ, ਉਹਦੇ ਪੇਪਰ ਤਾਂ ਖਤਮ ਹੋ ਗਏ, ਮੈਂ ਫੋਨ ਕਰਕੇ ਪੁੱਛੂੰਗੀ। ਨਾਲੇ ਤੁਹਾਨੂੰ ਵੀ ਪਤਾ ਉਹਦਾ ਵਿਚਾਰੀ ਦਾ ਕਿਹੜਾ ਉੱਥੇ ਦਿਲ ਲੱਗਦਾ।
ਉਹ ਤੈਨੂੰ ਵੀ ਪਤਾ ਆਪਣੇ ਇੱਥੇ ਕੋਈ ਕਾਲਜ ਨਹੀਂ ਸੀ ਵਧੀਆ, ਤਾਂ ਕਰਕੇ ਹੁਣ ਮਾਮੇ ਵਰਗਿਆਂ ਕੋਲ ਪੜ੍ਹਦੀ ਆ ਉੱਥੇ।
ਹਾਂ, ਉੱਥੇ ਪੜ੍ਹਾਈ ਵਧੀਆ ਹੁੰਦੀ ਆ। ਚੱਲ ਕੋਈ ਗੱਲ ਨਹੀਂ, ਥੋੜ੍ਹਾ ਟਾਈਮ ਹੀ ਆ, ਫਿਰ ਉਹਨੇ ਇੱਥੇ ਹੀ ਆ ਜਾਣਾ। ਨਾਲੇ ਮੈਂ ਤਾਂ ਤੁਹਾਨੂੰ ਇਹ ਗੱਲ ਕਰਨੀ ਸੀ ਵੀ ਹੈ ਨਾ, ਜਿਹੜੀਆਂ ਗੱਲਾਂ ਆਪਾਂ ਉਹਨਾਂ ਦੋਵਾਂ ਤੋਂ ਲੁਕੋ ਕੇ ਰੱਖੀਆਂ ਹੋਈਆਂ ਨਾ, ਉਹਨਾਂ ਨੂੰ ਪਤਾ ਨਾ ਲੱਗੇ।
ਸਹੀ ਗੱਲ ਹੈ, ਜਿੰਨਾ ਟਾਈਮ ਲੁਕਦੀਆਂ ਨੇ ਉਨਾ ਟਾਈਮ ਤਾਂ ਲੁਕਾਉਂਦੇ ਹਨਾ। ਤੇ ਬਾਕੀ ਤੈਨੂੰ ਪਤਾ ਇੱਕ ਨਾ ਇੱਕ ਦਿਨ ਤਾਂ ਗੱਲ ਆਈ ਜਾਂਦੀ ਆ ਸਾਹਮਣੇ।
ਹਾਂਜੀ। ਯਾਰ ਆ ਤਾਂ ਜਾਂਦੀ ਆ ਸਾਹਮਣੇ, ਮੈਂ ਨਹੀਂ ਚਾਹੁੰਦੀ ਵੀ ਆਪਾਂ ਦੋਵੇਂ ਉਹਨਾਂ ਨੂੰ ਦੱਸ ਕੇ ਦੁਖੀ ਕਰੀਏ। ਜਦੋਂ ਆਊਗੀ ਉਦੋਂ ਦੇਖ ਲਵਾਂਗੇ। ਮੈਂ ਕੋਸ਼ਿਸ਼ ਕਰੂੰਗੀ ਵੀ ਉਹਨਾਂ ਨੂੰ ਕੁਝ ਵੀ ਪਤਾ ਨਾ ਲੱਗੇ।
ਚੱਲ ਠੀਕ ਹੈ, ਮੈਂ ਤਾਂ ਤੈਨੂੰ ਐਂ ਕਹਿੰਦਾ ਸੀ, ਬੈੱਡ ਦੀ ਢੋਂ ਤੇ ਨਾ ਮੇਰਾ ਪਰਸ ਪਿਆ ਹੈਗਾ, ਨਾਲੇ ਉਹ 'ਚ ਦੇਖ ਲਈ ਪੈਸੇ ਹੈਗੇ ਕਿ ਨਾ।
ਜੀ ਉਹਦੇ 'ਚ ਤਾਂ ਪੈਸੇ ਹੈ ਨਹੀਂ ਸੀਗੇ, ਮੈਂ ਐਂ ਕਰਦੀ ਹਾਂ, ਅਲਮਾਰੀ 'ਚੋਂ ਪੈਸੇ ਕੱਢ ਕੇ ਉਹਦੇ 'ਚ ਪਾ ਕੇ ਲਿਆ ਦਿੰਦੀ ਹਾਂ ਤੁਹਾਨੂੰ ਬਟੂਆ।
ਚੱਲ ਲਿਆ ਦੇ ਸਿਮਰ ਫਿਰ, ਨਾਲੇ ਉਹ ਉਡੀਕੀ ਜਾਂਦਾ ਹੋਊਗਾ ਅਨਮੋਲ ਖੜਾ ਉੱਥੇ।
ਹੋਰ ਫਿਰ ਅਨਮੋਲ, ਕਿਵੇਂ ਰਹੀ ਤੇਰੀ ਪੜ੍ਹਾਈ ਤੇ ਕੀ ਕਹਿੰਦਾ ਤੇਰਾ ਹਿਮਾਚਲ?
ਭਾਬੀ, ਪੜ੍ਹਾਈ ਵੀ ਪੂਰੀ ਵਧੀਆ ਸੀ, ਨਾਲੇ ਤਾਂ ਪੜ੍ਹਾਈ ਕੀਤੀ ਤੇ ਨਜ਼ਾਰੇ ਵੀ ਪੂਰੇ ਫੁੱਲ ਲਏ ਅੱਜ ਤਾਂ ਉੱਥੇ।
ਚੱਲ ਚੰਗਾ ਹੋਇਆ, ਇਸ ਬਹਾਨੇ ਤੂੰ ਹਿਮਾਚਲ ਦਾ ਘੁੰਮਿਆ ਆ। ਮੇਰੇ ਵੱਲ ਵੀ ਦੇਖ ਲੈ, ਤੇਰਾ ਵੀਰਾ ਨਾ ਮੈਨੂੰ ਸ਼ਹਿਰ ਤੱਕ ਨਹੀਂ ਲੈ ਕੇ ਜਾਂਦਾ।
ਲੈ ਭਾਬੀ, ਇਹ ਵੀ ਤੁਹਾਡੀ ਦੇਣ ਹੈ, ਜੇ ਤੁਸੀਂ ਇੰਨਾ ਕੁਛ ਨਾ ਕਰਦੇ ਤਾਂ ਮੈਂ ਕਿੱਥੇ ਹਿਮਾਚਲ ਦੇਖਦਾ, ਨਾਲੇ ਇੰਨੀ ਵਧੀਆ ਪੜ੍ਹਾਈ ਕਰਾਈ ਤੁਸੀਂ ਮੈਨੂੰ।
ਇਹ ਤਾਂ ਸਾਡਾ ਫਰਜ਼ ਸੀ, ਨਾਲੇ ਅੱਜ ਤੱਕ ਤੂੰ ਕੋਈ ਉਲਾਂਭਾ ਨਹੀਂ ਦਵਾਇਆ, ਇਸੇ ਕਰਕੇ ਤੇਰਾ ਵੀਰਾ ਤੇਰੇ ਤੇ ਮਾਣ ਮਹਿਸੂਸ ਕਰਦਾ।
ਭਾਬੀ, ਇੰਨਾ ਵੀ ਨਾ ਕੋਈ ਕੋਈ ਕਰਦਾ, ਮੈਂ ਦੇਖਿਆ ਕੋਈ ਨਹੀਂ ਕਿਸੇ ਦਾ ਕਰਦਾ ਛੋਟੇ ਭਰਾ ਦਾ ਜਿੰਨਾ ਮੇਰਾ ਵੱਡੇ ਬਾਈ ਨੇ ਕੀਤਾ। ਨਾਲੇ ਮੈਂ ਤੁਹਾਨੂੰ ਉਲਾਂਭਾ ਕਿਉਂ ਦਵਾਉਣਾ ਸੀ, ਤੁਸੀਂ ਇੰਨਾ ਕੁਝ ਜੋ ਕੀਤਾ ਮੇਰੇ ਲਈ, ਤੁਹਾਡਾ ਮਾਣ ਥੋੜੀ ਤੋੜਨਾ ਸੀ ਮੈਂ।
ਸਹੀ ਗੱਲ ਆ, ਵੱਡਾ ਭਰਾ ਤਾਂ ਹਮੇਸ਼ਾ ਛੋਟੇ ਲਈ ਭਲਾ ਹੀ ਸੋਚਦਾ ਹੁੰਦਾ ਤੇ ਇਸੇ ਕਰਕੇ ਉਹਨਾਂ ਨੇ ਇਹ ਸਭ ਤੁਹਾਡੇ ਲਈ ਕੀਤਾ।
ਸਹੀ ਗੱਲ ਆ ਭਾਬੀ। ਭਾਬੀ, ਮੈਂ ਤਾਂ ਤੁਹਾਡੇ ਪਿਆਰ ਦਾ ਨਾ ਕਰਜ਼ਾਈ ਹੋਇਆ ਪਿਆ।
ਅਨਮੋਲ, ਕਿਹੋ ਜਿਹੀਆਂ ਗੱਲਾਂ ਕਰੀ ਜਾਂਦਾ ਤੂੰ? ਤੂੰ ਕਰਜ਼ਾਈ ਕਿਵੇਂ ਹੋ ਗਿਆ ਭਲਾ? ਭੈਣ ਭਰਾ ਵੀ ਇੱਕ ਦੂਜੇ ਦੇ ਕਰਜ਼ਾਈ ਹੁੰਦੇ ਨੇ।
ਇਹ ਤਾਂ ਹੈ ਭਾਬੀ, ਮੇਰੀ ਗੱਲ ਸੁਣ, ਮੈਂ ਤਾਂ ਉਹਦੇ ਮਾਂ-ਬਾਪ ਵੀ ਨਹੀਂ ਦੇਖੇ, ਹੁਣ ਤਾਂ ਤੁਹਾਡੇ 'ਚ ਹੀ ਮਾਂ-ਬਾਪ ਨੂੰ ਦੇਖਦਾ ਆਪਦੇ ਨੂੰ।
ਕੋਈ ਗੱਲ ਨਹੀਂ, ਤੂੰ ਦੁਖੀ ਨਾ ਹੋ, ਇਹੀ ਸੋਚਿਆ ਕਰ ਕਿ ਅਸੀਂ ਤੇਰੇ ਮਾਂ-ਬਾਪ ਆ।
ਹਾਂ ਭਾਬੀ, ਜਿੱਦੇ ਦੇ ਮਾਂ-ਪਿਓ ਮੁੱਕੇ ਨਾ, ਮੈਂ ਤਾਂ ਤੁਹਾਨੂੰ ਹੀ ਮਾਂ-ਪਿਓ ਮੰਨੀ ਬੈਠਾ। ਤੁਸੀਂ ਮੇਰਾ ਇੰਨਾ ਜੋ ਕਰਦੇ ਹੋ, ਕੋਈ ਨਹੀਂ ਕਰਦਾ ਭਾਬੀ ਇੰਨਾ ਕਿਸੇ ਦਾ।
ਚੱਲ ਚੰਗਾ, ਹੁਣ ਤੂੰ ਬਾਹਲਾ ਨਾ ਸੋਚਿਆ ਕਰ, ਰੈਸਟ ਕਰ ਲਾ, ਥੱਕਿਆ ਗਿਆ ਹੋਵੇਂਗਾ।
ਹਾਂ ਭਾਬੀ, ਕੋਈ ਗੱਲ ਨਹੀਂ, ਤੁਸੀਂ ਵੀ ਨਾਲੇ ਨਾ ਸਬਜ਼ੀ ਸੁਬਜ਼ੀ ਬਣਾ ਲਓ, ਫਿਰ ਰੋਟੀ ਖਾਊਂਗਾ, ਭੁੱਖ ਵੀ ਬੜੀ ਲੱਗੀ ਪਈ ਐ।
ਚੱਲ ਠੀਕ।
ਭਾਬੀ ਐਂ ਕਰ, ਅੱਜ ਤਾਂ ਸਾਗ ਬਣਾ ਲਾ, ਬਾਈ ਨੂੰ ਕਹਿ ਸਾਗ ਲਿਆਊਗਾ।
ਸਾਗ? ਤੂੰ ਪਹਿਲਾਂ ਹੀ ਮੈਨੂੰ ਦੱਸ ਦੇਣਾ ਸੀ, ਮੈਂ ਤੇਰੇ ਵੀਰੇ ਨੂੰ ਕਹਿ ਕੇ ਨਾ ਸਾਗ ਮੰਗਵਾ ਲੈਂਦੀ, ਹੁਣ ਤਾਂ ਮੈਂ ਸਬਜ਼ੀ ਮੰਗਾ ਲਈ।
ਉਹ ਲੈ ਭਾਬੀ, ਬਾਈ ਨੂੰ ਫੋਨ ਕਰ ਦੇ, ਇੰਨਾ ਸਾਗ ਲੱਗਿਆ ਆਪਣੇ ਖੇਤਾਂ 'ਚ, ਉਹ ਕਦੋਂ ਤੋੜਾਂਗੇ? ਤੂੰ ਫੋਨ ਕਰ ਦੇ ਬਾਈ ਨੂੰ, ਆਉਂਦਾ ਹੋਇਆ ਲੈ ਆਊਗਾ।
ਚੱਲ ਕੋਈ ਨਾ, ਮੈਂ ਤੇਰੇ ਬਾਈ ਨੂੰ ਫੋਨ ਕਰ ਦਿੰਦੀ ਆ। ਤੇ ਹੁਣ ਤੂੰ ਨਾ ਫੋਨ ਹੀ ਨਾ ਯੂਜ਼ ਕਰਦਾ ਰਹੀਂ, ਰੈਸਟ ਕਰ ਲਾ।
ਉਹ ਨਹੀਂ ਭਾਬੀ, ਮੈਂ ਤਾਂ ਚਾਹ ਪੀਣਾ, ਫੋਨ ਨਹੀਂ ਚਲਾਉਂਦਾ, ਤੇ ਨਾਲੇ ਮੈਂ ਕੱਪੜੇ ਚੇਂਜ ਕਰਦਾ ਫਿਰ।
ਚੱਲ ਚੰਗਾ।
ਜਿੰਨਾ ਭਾਬੀ ਤੇ ਬਾਈ ਕਰਦੇ ਆ ਨਾ, ਕਿਸੇ ਨੇ ਨਹੀਂ ਕਰਨਾ ਇੰਨਾ ਮੇਰਾ। ਚਲ।
ਚਾਹ ਪੀ ਲੈ ਦੀਪੀ।
ਕੋਈ ਗੱਲ ਨਹੀਂ ਭਾਬੀ, ਹਲੇ ਗਰਮ ਆ, ਮੈਂ ਥੋੜੀ ਦੇਰ ਤੱਕ ਪੀ ਲੂੰਗੀ।
ਅੱਛਾ, ਐਂ ਦੱਸ, ਤੇਰਾ ਨਾਨਕੇ ਦਿਲ ਲੱਗ ਗਿਆ ਸੀ? ਤੈਨੂੰ ਪਤਾ ਤੇਰੇ ਜਾਣ ਤੋਂ ਬਾਅਦ ਸਾਡਾ ਦਿਲ ਤਾਂ ਜਮਾ ਨਹੀਂ ਲੱਗਿਆ।
ਭਾਬੀ ਵੈਸੇ ਸੱਚ ਦੱਸਾਂ, ਜੀ ਤਾਂ ਮੇਰਾ ਵੀ ਨਹੀਂ ਲੱਗਿਆ ਸੀ, ਤਾਂ ਹੀ ਤਾਂ ਮੈਂ ਤੁਹਾਨੂੰ ਸਵੇਰੇ ਆਥਣੇ ਫੋਨ ਕਰਦੀ ਰਹਿੰਦੀ ਸੀ।
ਚੱਲ ਕੋਈ ਨਾ, ਹੋਰ ਮਾਮੀ ਦਾ ਸੁਭਾਅ ਵਧੀਆ ਸੀ? ਮਤਲਬ ਕਦੇ ਉਹਨਾਂ ਨੇ ਤੈਨੂੰ ਮੱਥੇ ਪੱਟ ਤਾਂ ਨਹੀਂ ਪਾਇਆ?
ਨਹੀਂ ਨਹੀਂ, ਮਾਮੀ ਤਾਂ ਬਹੁਤ ਚੰਗੇ ਨੇ, ਮੈਂ ਵੀ ਜਦ ਫ੍ਰੀ ਹੁੰਦੀ ਸੀ ਉਹਨਾਂ ਨਾਲ ਕੰਮ 'ਚ ਹੱਥ ਵਟਾ ਦਿੰਦੀ ਸੀ।
ਚੱਲ ਇਹ ਤਾਂ ਵਧੀਆ ਹੋਇਆ ਤੂੰ ਕੰਮ ਕਰਾ ਦਿੰਦੀ ਸੀ, ਵਿਹਲਾ ਬੰਦਾ ਬੈਠਾ ਤਾਂ ਊਂ ਬੁਰਾ ਲੱਗਦਾ, ਮਾਮੀ ਨੂੰ ਵੀ ਸਹਾਰਾ ਹੋ ਗਿਆ ਸੀਗਾ।
ਅੱਛਾ ਭਾਬੀ, ਸੱਚ ਵੀਰਾ ਕਿੱਥੇ ਆ?
ਵੀਰਾ ਤਾਂ ਤੇਰਾ ਸ਼ਹਿਰ ਗਿਆ ਹੋਇਆ। ਮੈਂ ਨਾ ਕੁਝ ਸੂਟ ਲੈ ਕੇ ਆਈ ਸੀ ਤੇਰੇ ਵਾਸਤੇ, ਮੈਂ ਕਿਹਾ ਚੱਲ ਸਿਉਂ ਦੇਣਗੇ ਤਾਂ ਤੂੰ ਘਰੇ ਪਾ ਲਿਆ ਕਰੇਂਗੀ ਜਦੋਂ ਵਾਪਸ ਆ ਗਈ।
ਅੱਛਾ ਭਾਬੀ, ਵੈਸੇ ਮੈਂ ਵੀ ਸੋਚ ਕੇ ਆਈ ਸੀ ਵੀ ਜਾ ਕੇ ਭਾਬੀ ਨੂੰ ਕਹੂੰਗੀ ਮੇਰੇ ਵਾਸਤੇ ਸੋਹਣੇ ਸੋਹਣੇ ਸੂਟ ਸੀਮ ਕੇ ਰੱਖ ਦੇ। ਤੁਸੀਂ ਤਾਂ ਮੇਰੇ ਦਿਲ ਦੀ ਰੀਝ ਹੀ ਪੂਰੀ ਕਰਤੀ, ਉਹ ਵੀ ਬਿਨਾਂ ਕਹੇ। Thank you ਭਾਬੀ।
ਲੈ ਦੱਸ, thank you ਵਾਲੀ ਕੀ ਗੱਲ ਹੋ ਗਈ? ਆਪਣੇ ਨੂੰ ਨਾ thank you ਨਹੀਂ ਕਹੀਦਾ ਹੁੰਦਾ, ਆਪਣੇ ਨੂੰ ਤਾਂ ਜ਼ਿੰਮੇਵਾਰੀਆਂ ਸੌਂਪੀ ਦੀਆਂ ਹੁੰਦੀਆਂ ਵੀ ਸਾਨੂੰ ਤਾਂ ਆਹ ਚੀਜ਼ ਚਾਹੀਦੀ ਹੈ, ਲਿਆ ਕੇ ਦਿਓ।
ਸਹੀ ਕਿਹਾ ਭਾਬੀ, ਇਹ ਵੀ ਇੱਕ ਜ਼ਿੰਮੇਵਾਰੀ ਹੈ। ਤੁਸੀਂ ਮੈਨੂੰ ਇੰਨਾ ਪੜ੍ਹਾਇਆ ਲਿਖਾਇਆ ਤੇ ਮੇਰੇ ਸਾਰੇ ਸ਼ੌਂਕ ਪੂਰੇ ਕੀਤੇ ਆ।
ਇਹ ਕਿਹੜੀ ਗੱਲ ਆ, ਤੇਰੇ ਤੋਂ ਤਾਂ ਕਮਲੀ ਅਸੀਂ ਜਾਨ ਵਾਰਦੀ ਐ। ਚੱਲ ਹੁਣ ਤੂੰ ਕੱਪੜੇ ਚੇਂਜ ਕਰ ਲੈ, ਕਿੰਨਾ ਕੁ ਟਾਈਮ ਠੰਡ 'ਚ ਮਰੀ ਜਾਏਂਗੀ?
ਭਾਬੀ ਮੈਂ ਨਾ ਐ ਸੋਚਦੀ ਸੀ ਵੀ ਵੀਰਾ ਆ ਜਾਏ, ਉਹਦੇ ਆਏ ਤੋਂ ਨਵਾਂ ਸੂਟ ਹੀ ਪਾਉਂਗੀ।
ਵੀਰੇ ਨੂੰ ਤੈਨੂੰ ਪਤਾ ਨਹੀਂ ਕਿੰਨਾ ਕੁ ਟਾਈਮ ਲਾ ਦੇਣਾ। ਕਈ ਵਾਰ ਤਾਂ ਉਹਨਾਂ ਨੂੰ ਜੇ ਕੋਈ ਰਸਤੇ 'ਚ ਮਿਲ ਜਾਵੇ ਨਾ, ਉਹਨਾਂ ਕੋਲ ਇੱਕ ਘੰਟਾ ਘੰਟਾ ਖੜ ਕੇ ਗੱਲਾਂ ਮਾਰਦੇ ਰਹਿੰਦੇ ਆ। ਤੇ ਕਈ ਵਾਰ ਤਾਂ ਮੈਂ ਨਾ ਸਬਜ਼ੀ ਤੋਂ ਹੀ ਬੈਠੀ ਰਹਿੰਦੀ ਆ ਵੀ ਕਦੋਂ ਲੈ ਕੇ ਆਉਣਗੇ।
ਚਲੋ ਕੋਈ ਨਹੀਂ ਭਾਬੀ, ਫਿਰ ਮੈਂ ਕਰਦੀ ਹਾਂ ਚਾਹ ਪੀ ਕੇ ਚੇਂਜ ਕਰ ਲੈਂਦੀ ਹਾਂ।
ਹਾਂ ਚੱਲ ਚਾਹ ਪੀ ਲੈ, ਫਿਰ ਮੈਂ ਵੀ ਰੋਟੀ ਬਣਾਉਣੀ ਆ, ਭੁੱਖ ਲੱਗੀ ਹੋਣੀ ਆ ਤੈਨੂੰ।
ਹੈਂ, ਇਹ ਕੌਣ ਆ ਯਾਰ? ਕੰਮ ਵਾਲੀ ਵੀ ਨਹੀਂ ਲੱਗਦੀ, ਇਹ ਤਾਂ ਇੰਨੀ ਸੋਹਣੀ ਆ। ਕਿਤੇ ਭਾਬੀ ਦੀ ਭੈਣ ਤਾਂ ਨਹੀਂ? ਨਾ ਇਹਨਾਂ ਨੇ ਦੱਸਿਆ ਵੀ ਕਿਸੇ ਨੇ ਘਰੇ ਆਉਣਾ।
ਇਹ ਕੌਣ ਆ ਮੇਰੇ ਵੱਲ ਹੀ ਝਾਕੀ ਜਾਂਦਾ? ਐਵੇਂ ਲੱਗਦਾ ਜਿਵੇਂ ਬਾਹਰੋਂ ਆਇਆ ਹੁੰਦਾ, ਸ਼ਾਇਦ ਕੋਈ ਰਿਸ਼ਤੇਦਾਰ ਹੀ ਨਾ ਹੋਵੇ। ਮੈਨੂੰ ਲੱਗਦਾ ਵੀਰੇ ਦਾ ਕੋਈ ਦੋਸਤ ਹੋਣਾ।
ਲੈ ਦੱਸ ਕੀ ਖਲਾਰਾ ਪਾਇਆ ਹੋਇਆ, ਕੱਪੜੇ ਜਿਹੇ ਸੈੱਟ ਕਰ ਦਿੰਦੀ ਹਾਂ ਮੈਂ। ਇਹ ਵੀ ਨਾ ਬਸ ਕੱਪੜੇ ਕੱਢਣ ਲੱਗੇ ਖਲਾਰਾ ਪਾ ਦਿੰਦੇ ਆ।
ਭਾਬੀ, ਮੈਂ ਨਾ ਤੈਨੂੰ ਕੁਝ ਪੁੱਛਣਾ ਸੀ।
ਹਾਂ ਦੱਸ ਕੀ ਹੋਇਆ?
ਉਹ ਮੁੰਡਾ ਕੌਣ ਸੀ ਜਿਹੜਾ ਹੁਣ ਘਰੇ ਆਇਆ?
ਕਿਹੜਾ ਮੁੰਡਾ? ਕਿਹੜੇ ਮੁੰਡੇ ਦੀ ਗੱਲ ਕਰੀ ਜਾਂਦੀ ਹੈ ਤੂੰ?
ਭਾਬੀ, ਉਹ ਹੁਣੇ ਹੁਣੇ ਬਸ ਘਰੇ ਆਇਆ, ਸੋਹਣਾ ਜਿਹਾ ਆਇਆ, ਐਂ ਲੱਗਦਾ ਜਿਵੇਂ ਬਾਹਰੋਂ ਆਇਆ ਹੁੰਦਾ।
ਅੱਛਾ, ਅਨਮੋਲ ਦੀ ਗੱਲ ਕਰਦੀ ਪਈ ਆ?
ਹਾਂਜੀ ਭਾਬੀ।
ਉਹ ਉਹ ਤਾਂ ਤੇਰੇ ਵੀਰੇ ਦੀ ਰਿਸ਼ਤੇਦਾਰੀ ਚੋਂ ਆਇਆ ਵਾ, ਇੱਥੇ ਹੀ ਰਹਿੰਦਾ ਆ।
ਪਰ ਮੈਂ ਤਾਂ ਕਦੇ ਵੇਖਿਆ ਨਹੀਂ ਉਹਨੂੰ ਪਹਿਲਾਂ।
ਪਹਿਲਾਂ ਤੇਰੇ ਨਾਲ ਇਸ ਬਾਰੇ ਕੋਈ ਗੱਲ ਹੀ ਨਹੀਂ ਹੋਈ ਹੈਗੀ, ਨਾਲੇ ਉਹ ਤਾਂ ਇੱਥੇ ਰਹਿੰਦਾ ਹੀ ਨਹੀਂ ਹੈਗਾ, ਉਹ ਤਾਂ ਹਿਮਾਚਲ ਤੋਂ ਆਇਆ ਕਾਫੀ ਟਾਈਮ ਬਾਅਦ, ਪਰ ਹੁਣ ਇੱਥੇ ਹੀ ਰਹੂਗਾ।
ਅੱਛਾ ਭਾਬੀ, ਸ਼ੁਕਰ ਹੈ ਮੈਂ ਉਹਨੂੰ ਕੁਝ ਕਹਿ ਨਹੀਂ ਦਿੱਤਾ, ਮੈਨੂੰ ਹੁਣ ਪਤਾ ਲੱਗ ਗਿਆ। ਚੱਲ ਤੁਸੀਂ ਕਰ ਲਓ ਕੰਮ, ਮੈਂ ਕਿਚਨ 'ਚ ਜਾ ਕੇ ਦੇਖਦੀ ਹਾਂ ਕੁਝ ਖਾਣ ਨੂੰ।
ਚੱਲ ਠੀਕ ਆ, ਮੈਂ ਵੀ ਆ ਕੱਪੜੇ ਸੈਟਿੰਗ ਕਰ ਲਾਂ।
ਬਾਈ ਕੀ ਕਰੀਏ ਨਾ?
ਉਹ ਮੈਂ ਤਾਂ ਯਾਰ ਮੋਬਾਈਲ 'ਤੇ ਦੇਖੀ ਜਾਂਦਾ ਸੀ।
ਤੇ ਮੈਂ ਤੈਨੂੰ ਐਂ ਪੁੱਛਦਾ ਸੀ, ਉਹ ਆਪਣੇ ਨਾ ਕੁੜੀ ਅੰਦਰ ਵੜੀ ਐ, ਉਧਰ ਭਾਬੀ ਦੇ ਕਮਰੇ 'ਚ ਗਈ ਐ, ਕਿਤੇ ਕੋਈ ਕੰਮ ਵਾਲੀ ਤਾਂ ਨਹੀਂ ਰੱਖ ਲਈ?
ਉਹ ਨਹੀਂ ਯਾਰ, ਉਹ ਤਾਂ ਨਾ ਤੇਰੀ ਭਾਬੀ ਦੀ ਰਿਸ਼ਤੇਦਾਰੀ ਚੋਂ ਐ, ਕੰਮ ਵਾਲੀ ਨਹੀਂ ਹੈਗੀ ਉਹ।
ਅੱਛਾ, ਪਹਿਲਾਂ ਤੋਂ ਦੱਸਿਆ ਨਹੀਂ ਤੇ ਨਾ ਭਾਬੀ ਨੇ ਗੱਲ ਕਰੀ ਐ। ਉਹ ਸ਼ੁਕਰ ਆ ਮੈਂ ਬੁਲਾਈ ਨਹੀਂ, ਮੈਂ ਸੋਚਿਆ ਕਿਤੇ ਕੰਮ ਵਾਲੀ ਐ।
ਚੱਲ ਤੂੰ ਇਹ ਗੱਲਾਂ ਛੱਡ, ਤੂੰ ਐਂ ਕਰ, ਆਪਾਂ ਖੇਤ ਚੱਲ ਕੇ ਆਉਣੇ, ਗੇੜਾ ਮਾਰ ਕੇ ਆਉਣੇ ਆ। ਪਹਾੜੀਆਂ ਦੇਖ ਦੇਖ ਕੇ ਉੱਥੇ ਅੱਕ ਗਿਆ ਹੋਏਗਾ।
ਉਹ ਬਾਈ ਮੇਰੇ ਤਾਂ ਕੱਪੜੇ ਪਾ ਰੱਖੇ, ਮੈਂ ਕੀ ਕਰੂੰ ਖੇਤ?
ਉਹ ਤੂੰ ਕਿਹੜਾ ਉੱਥੇ ਕੋਈ ਕੰਮ ਕਰਨਾ, ਆਪਾਂ ਤਾਂ ਗੇੜਾ ਮਾਰ ਕੇ ਹੀ ਮੁੜਨਾ।
ਚੱਲ ਐਂ ਕਰਦੇ ਆਂ, ਗੇੜਾ ਮਾਰੇ ਨੇ, ਚੱਲ ਆ ਜਾ ਬਾਈ ਫਿਰ ਚੱਲੀਏ।
ਆ ਚੱਲੀਏ।
ਚੱਲ ਦੀਪੀ, ਮੈਨੂੰ ਪਤਾ ਹੀ ਨਹੀਂ ਲੱਗਿਆ ਯਾਰ ਮੈਂ ਕਦੋਂ ਤੇਰੇ ਅੱਗੇ ਦਿਲ ਹਾਰ ਗਿਆ।
ਅੱਛਾ ਜੀ, ਤਾਂ ਹੀ ਫਿਰ ਜਨਾਬ ਚੋਰੀ ਚੋਰੀ ਵੇਖਦੇ ਸੀ।
ਤੇ ਹੋਰ, ਉਹ ਤਾਂ ਯਾਰ ਬਾਈ ਤੇ ਭਾਬੀ ਹੁੰਦੇ ਸੀ ਤਾਂ ਮੈਂ ਤੇਰੇ ਵੱਲ ਵਾਲਾ ਨਹੀਂ ਦੇਖਦਾ ਸੀ। ਤੈਨੂੰ ਤਾਂ ਦੇਖੇ ਬਿਨਾਂ ਹੁਣ ਸਰਦਾ ਨਹੀਂ ਮੇਰਾ ਤਾਂ ਜਮਾ।
ਉਹ ਬਸ ਝੂਠ ਘੱਟ ਬੋਲੋ, ਜਦੋਂ ਮੈਨੂੰ ਮਿਲੇ ਨਹੀਂ ਸੀ ਉਦੋਂ ਕਿਵੇਂ ਰਹਿੰਦੇ ਸੀ?
ਓਏ ਉਹੀ ਤਾਂ ਗੱਲ ਹੈ ਯਾਰ, ਜਿੰਨਾ ਚਿਰ ਤੈਨੂੰ ਦੇਖਿਆ ਨਹੀਂ ਸੀ ਨਾ, ਪਤਾ ਨਹੀਂ ਸੀ ਵੀ ਕੋਈ ਹੈਗਾ। ਹੁਣ ਜਦ ਵੇਖਿਆ ਤਾਂ ਪਤਾ ਲੱਗਿਆ ਵੀ ਕੋਈ ਨਾ ਕੋਈ ਤਾਂ ਹੈਗਾ।
ਤੂੰ ਹਿਮਾਚਲ 'ਚ ਪੜ੍ਹਾਈ ਕੀਤੀ ਹੈ, ਨਾਲੇ ਤੂੰ ਤਾਂ ਉੱਥੇ ਹੋਸਟਲ 'ਚ ਰਹਿੰਦਾ ਸੀ, ਉੱਥੇ ਨਹੀਂ ਤੈਨੂੰ ਕੋਈ ਕੁੜੀ ਪਸੰਦ ਆਈ? ਨਾਲੇ ਪਹਾੜੀਆਂ ਤਾਂ ਹੁੰਦੀਆਂ ਵੀ ਬਹੁਤ ਸੋਹਣੀਆਂ ਨੇ।
ਉਹ ਦੀਪੀ, ਮੈਂ ਨਹੀਂ ਚਾਹੁੰਦਾ ਸੀ ਵੀ ਆਹ ਇਸ਼ਕ ਮੁਸ਼ਕ ਦੇ ਚੱਕਰਾਂ 'ਚ ਪਵਾਂ। ਨਾਲੇ ਤੈਨੂੰ ਪਤਾ ਬਾਈ ਦੀ ਇੱਜ਼ਤ ਬਹੁਤ ਆ ਪਿੰਡ 'ਚ। ਮੈਂ ਨਹੀਂ ਚਾਹੁੰਦਾ ਸੀ ਵੀ ਬਾਈ ਦੀ ਇੱਜ਼ਤ ਮੈਂ ਮਿੱਟੀ 'ਚ ਮਿਲਾਵਾਂ। ਮੇਰੇ ਲੇਖਾਂ 'ਚ ਤੂੰ ਜੋ ਲਿਖੀ ਸੀ ਤੇ ਹੋਰ ਕਿਵੇਂ ਆ ਜਾਂਦੀ ਕੋਈ।
ਮੈਂ ਤਾਂ ਚਲੋ ਹੁਣ ਮਿਲੀ ਹਾਂ, ਪਰ ਹਰ ਕਿਸੇ ਦਾ ਸੁਪਨਾ ਹੁੰਦਾ ਹੈ ਕਿ ਉਹਨੂੰ ਪਿਆਰ ਕਰਨ ਵਾਲਾ ਮਿਲੇ।
ਦੀਪੀ, ਮੈਂ ਨਾ ਇਸ ਕਾਸੇ 'ਚ ਪੈਣਾ ਨਹੀਂ ਚਾਹੁੰਦਾ ਸੀ। ਆ ਪਿਆਰ ਤੇ ਤਾਂ ਮੇਰਾ ਜਮੀ ਯਕੀਨ ਹੈ ਨਹੀਂ ਸੀ। ਕਈਆਂ ਦੇ ਦਿਲ ਟੁੱਟਦੇ ਦੇਖੇ ਤੇ ਮੇਰਾ ਤਾਂ ਨਾ ਪਿਆਰ ਤੋਂ ਯਕੀਨ ਜਿਹਾ ਹੀ ਉੱਠ ਗਿਆ ਸੀ। ਪਰ ਹੁਣ ਮੈਂ ਤੈਨੂੰ ਬਹੁਤ ਪਿਆਰ ਕਰਦਾ ਤੇ ਨਾ ਤਾਂ ਮੈਂ ਕਿਸੇ ਦਾ ਦਿਲ ਟੁੱਟਿਆ ਦੇਖ ਸਕਦਾ ਤੇ ਨਾ ਸਹਿਣ ਕਰ ਸਕਦਾ।
ਇਹਦਾ ਮਤਲਬ ਤੁਸੀਂ ਮੇਰਾ ਕਦੇ ਦਿਲ ਨਹੀਂ ਤੋੜਦੇ, ਜੇ ਮੈਥੋਂ ਸੋਹਣੀ ਵੀ ਮਿਲ ਗਈ ਤਾਂ ਵੀ?
ਨਾ, ਕਦੇ ਨਹੀਂ। ਉਹ ਜਦੋਂ ਇੱਕੋ ਹੀ ਦਿਲ ਨੂੰ ਲੱਗ ਜਾਵੇ, ਫੇਰ ਚਾਹੇ ਨਾ ਕੋਈ ਲੱਖ ਸੋਨੇ ਦੀ ਬਣ ਕੇ ਆ ਜੇ, ਮੈਂ ਨਹੀਂ ਬਦਲਦਾ।
ਅੱਛਾ ਜੀ, ਵੇਖ ਲਓ, ਮੁੱਕਰਦੇ ਤਾਂ ਨਹੀਂ ਕਦੇ ਬਾਅਦ 'ਚ ਹੱਥ ਖੜੇ ਕਰ ਚੋਂ।
ਉਹ ਨਹੀਂ ਯਾਰ, ਮੈਂ ਨਹੀਂ ਮੁੱਕਰਦਾ, ਚਾਹੇ ਤੂੰ ਅਜਮਾ ਕੇ ਦੇਖ ਲੈ, ਮੈਂ ਤਾਂ ਕਦੇ ਨਹੀਂ ਬਦਲਦਾ।
ਠੀਕ ਆ ਜਨਾਬ, ਹੁਣ ਗੱਲਾਂ ਬਹੁਤ ਹੋ ਗਈਆਂ, ਮੈਂ ਜਾ ਕੇ ਕੰਮ ਵੀ ਕਰਨੇ ਨੇ। ਚੱਲੀਏ ਨੀਚੇ?
ਚੱਲ ਫਿਰ।
ਦੇਖ ਲੈ ਦੀਪੀ, ਤੇਰਾ ਵੀਰਾ ਹਜੇ ਤੱਕ ਨਹੀਂ ਆਇਆ। ਲੱਗ ਗਿਆ ਪਤਾ ਤੈਨੂੰ, ਜਿੱਥੇ ਜਾਂਦਾ ਨਾ ਮੁੜਦਾ ਹੀ ਨਹੀਂ ਹੈਗਾ।
ਉਹ ਤਾਂ ਭਾਬੀ ਮੈਂ ਦੇਖ ਲਿਆ। ਵੈਸੇ ਡੇਲੀ ਇਸੇ ਟਾਈਮ ਆਉਂਦੇ ਹੁੰਦੇ ਹੋ?
ਨਹੀਂ ਨਹੀਂ, ਪਰ ਕਈ ਵਾਰ ਰਸਤੇ 'ਚ ਜੇ ਦੋਸਤ ਮਿਲ ਗਿਆ ਨਾ, ਉੱਥੇ ਹੀ ਖੜ ਜਾਂਦੇ ਨੇ। ਮੈਨੂੰ ਤਾਂ ਆਏਂ ਸੀ ਵੀ ਮੈਂ ਰੋਟੀ ਬਣਾਤੀ ਆ, ਆ ਕੇ ਖਾ ਲੈਣਗੇ, ਪਰ ਨਹੀਂ ਜੀ, ਉਹਨਾਂ ਨੇ ਤਾਂ ਠੰਡੀਆਂ ਹੀ ਖਾਣੀਆਂ ਨੇ।
ਚਲੋ ਕੋਈ ਨਹੀਂ ਭਾਬੀ, ਆਪਾਂ ਥੋੜਾ ਕੁ ਟਾਈਮ ਉਡੀਕ ਲੈਂਦੇ ਹਾਂ, ਨਹੀਂ ਫਿਰ ਫੋਨ ਕਰ ਦਾਂਗੇ।
ਹਾਂ, ਫੋਨ ਕਰ ਦਾਂਗੇ।
ਵੈਸੇ ਤੁਸੀਂ ਕਿਚਨ ਦਾ ਕਰ ਲਿਆ ਸੀ ਸਾਰਾ ਕੰਮ?
ਕਿਚਨ ਦਾ ਤਾਂ ਮੈਂ ਸਾਰਾ ਕੰਮ ਕਰ ਲਿਆ, ਉਹੀ ਮੈਂ ਤੇਰੇ ਨਾਲ ਗੱਲ ਕਰਨੀ ਸੀਗੀ।
ਹਾਂ ਹਾਂ ਭਾਬੀ, ਦੱਸੋ।
ਮੈਂ ਤੈਨੂੰ ਐਂ ਕਹਿੰਦੀ ਸੀ, ਹੁਣ ਤੂੰ ਥੋੜਾ ਬਹੁਤ ਨਾ ਕੰਮ ਕਰਿਆ ਕਰ। ਜੇ ਕੰਮ ਕਰੇਂਗੀ ਤਾਂ ਹੀ ਸਿੱਖੇਂਗੀ, ਅੱਗੇ ਜਾ ਕੇ ਨਾ ਸਹੀ ਰਹੂਗਾ। ਤੇਰੀ ਸੱਸ ਤਾਨੇ ਤਾਂ ਨਹੀਂ ਦਊਗੀ ਤੈਨੂੰ ਵੀ ਤੈਨੂੰ ਕੁਛ ਆਇਆ ਨਹੀਂ ਹੈਗਾ।
ਉਹ ਤਾਂ ਗੱਲ ਤੁਹਾਡੀ ਸਹੀ ਹੈ ਭਾਬੀ, ਤੁਸੀਂ ਸਹੀ ਕਹਿ ਰਹੇ ਹੋ। ਮੈਨੂੰ ਹੁਣ ਆਪਣੇ ਕੰਮ ਧੰਦੇ ਵੀ ਇਹ ਸਭ ਸਿੱਖਣਾ ਚਾਹੀਦਾ, ਬਾਅਦ 'ਚ ਮੇਰੇ ਕੰਮ ਹੀ ਆਉਣੇ ਆ ਸਭ।
ਹੋਰ ਕੀ, ਜੇ ਤੈਨੂੰ ਉੱਥੇ ਜਾ ਕੇ ਕੁਝ ਨਾ ਆਇਆ ਨਾ, ਤੇਰੀ ਸੱਸ ਨੇ ਮੈਨੂੰ ਹੀ ਗਾਲਾਂ ਕੱਢਣੀਆਂ ਕਿ ਤੇਰੀ ਭਾਬੀ ਨੇ ਕੁਝ ਸਿਖਾ ਕੇ ਨਹੀਂ ਭੇਜਿਆ ਤੈਨੂੰ।
ਕੋਈ ਨਹੀਂ, ਚੱਲ ਮੈਂ ਫਿਰ ਤੁਹਾਡੇ ਨਾਲ ਕੱਲ੍ਹ ਸਵੇਰ ਤੋਂ ਹੀ ਸਾਰਾ ਕੁਝ ਸਿੱਖਦੀ ਹਾਂ, ਨਾਲੇ ਕਿਚਨ ਦਾ ਵੀ, ਨਾਲੇ ਸਾਫ਼ ਸਫਾਈ ਵਗੈਰਾ ਵੀ।
ਕੱਲ੍ਹ ਨੂੰ ਨਾ ਆਪਾਂ ਕੀ ਬਣਾਵਾਂਗੇ? ਸਾਗ।
ਠੀਕ ਹੈ, ਫਿਰ ਤੁਸੀਂ ਮੈਨੂੰ ਸਾਗ ਬਣਾਉਣਾ ਸਿਖਾ ਦਿਓ।
ਹਾਂ, ਤੇ ਫਿਰ ਇਸ ਬਹਾਨੇ ਨਾਲ ਤੈਨੂੰ ਸਾਗ ਵੀ ਆ ਜਾਊ, ਨਾਲੇ ਮੈਂ ਵੀ ਵਿਹਲੀ ਹੋ ਜਾਊਂਗੀ। ਹੋਰ ਦੱਸ, ਲੱਗ ਗਿਆ ਸੀ ਨਾਨਕੇ ਤੇਰਾ ਦਿਲ?
ਬਾ ਤੇ ਹਾਂ ਭਾਬੀ, ਸੱਚ ਮੈਂ ਐਂ ਕਹਿੰਦੀ ਸੀ, ਮੈਂ ਨਾ ਦੋ ਤਿੰਨ ਸੂਟ ਹੋਰ ਲੈ ਕੇ ਆਣੇ ਆ, ਤੁਸੀਂ ਚੱਲੋਗੇ ਮੇਰੇ ਨਾਲ ਮਾਰਕੀਟ ਕੱਲ੍ਹ ਨੂੰ?
ਕੱਲ੍ਹ ਨੂੰ?
ਹਾਂ, ਆਪਾਂ ਚੱਲ ਆਵਾਂਗੇ।
ਚੱਲ ਠੀਕ ਆ, ਕੰਮ ਕੁਮ ਨਿਬੇੜ ਕੇ ਨਾ ਆਪਾਂ ਗੇੜਾ ਮਾਰ ਆਵਾਂਗੇ।
ਨਾਲੇ ਬਹਾਨੇ ਤੇ ਕੁਝ ਖਾ ਪੀ ਵੀ ਆਵਾਂਗੇ, ਮੇਰਾ ਗੋਲ ਗੱਪੇ ਖਾਣ ਦਾ ਬਹੁਤ ਜੀ ਕਰ ਰਿਹਾ ਸੀ ਕਾਫੀ ਦਿਨ ਤੋਂ।
ਚੱਲ ਠੀਕ ਹੈ, ਐਸੇ ਬਹਾਨੇ ਮੈਂ ਚਲੇ ਜਾਊਂਗੀ। ਤੈਨੂੰ ਪਤਾ ਤਾਂ ਹੈ, ਤੇਰਾ ਵੀਰਾ ਤਾਂ ਮੈਨੂੰ ਲੈ ਕੇ ਨਹੀਂ ਜਾਂਦਾ ਹੈਗਾ ਕਿਤੇ, ਘਰੇ ਹੀ ਬੈਠੀ ਰਹਿੰਦੀ ਆ।
ਕੋਈ ਨਹੀਂ ਭਾਬੀ, ਆਪਾਂ ਦੋਵੇਂ ਚੱਲਾਂਗੇ ਕੱਲ੍ਹ ਨੂੰ।
ਚੱਲ ਠੀਕ ਆ ਜੀ। ਮੇਰੀ ਗੱਲ ਸੁਣ ਲਓ।
ਹਾਂ ਬੋਲ ਸਿਮਰ, ਕੀ ਕਹਿੰਦੀ ਸੀ?
ਸੁਣੋਗੇ ਤਾਂ ਹੀ ਦੱਸੂੰਗੀ।
ਹਾਂ ਦੱਸ।
ਦੀਪੀ ਦੀ ਆਪਣੀ ਦੀ ਪੜ੍ਹਾਈ ਪੂਰੀ ਹੋ ਗਈ ਆ, ਹੁਣ ਅੱਗੇ ਸੋਚਿਆ ਤੁਸੀਂ ਉਹਨੇ ਕੀ ਕਰਨਾ?
ਸੋਚਦਾ ਤਾਂ ਮੈਂ ਵੀ ਹਾਂ, ਪਰ ਮੈਂ ਕੁਝ ਹੋਰ ਸੋਚਦਾ ਸੀ। ਜੇ ਕੁਛ ਆਪਣੇ ਕੋਲ ਪੈਸੇ ਹੁੰਦੇ ਨਾ, ਇਹਨੂੰ ਵਿਚਾਰੀ ਨੂੰ ਕਿਤੇ ਬਾਹਰ ਭੇਜ ਦਿੰਦੇ।
ਉਹ ਤਾਂ ਹੈ, ਕਰਜ਼ਾ ਤਾਂ ਆਪਾਂ ਪਹਿਲਾਂ ਹੀ ਚੁੱਕੀ ਫਿਰਦੇ ਆ। ਕਰਜ਼ਾ ਚੁੱਕ ਕੇ ਆ ਘਰ ਬਣਾ ਲਿਆ ਤੇ ਕੁਝ ਪੈਸੇ ਮੰਮੀ ਡੈਡੀ ਦੇ ਲੱਗ ਗਏ।
ਹੋਰ ਕੀ ਯਾਰ, ਮੈਂ ਤਾਂ ਕਦੇ ਇਹਨੂੰ ਬੇਗਾਨੀ ਸਮਝਿਆ ਹੀ ਨਹੀਂ। ਮੈਨੂੰ ਐ ਸੀ ਪੜ੍ਹਾਈ ਕਰਕੇ ਆਊ ਇਹ ਤੇ ਫਿਰ ਇਹਨੂੰ ਆਪਾਂ ਬਾਹਰ ਭੇਜਾਂਗੇ ਤੇ ਆਪਣੇ ਪੈਰਾਂ ਤੇ ਖੜੀ ਹੋ ਜੂ ਇਹ।
ਮੈਂ ਕਿਹੜਾ ਇਹਨੂੰ ਬੇਗਾਨੀ ਸਮਝਿਆ, ਨਾ ਅਨਮੋਲ ਨੂੰ, ਨਾ ਇਹਨਾਂ ਦੋਵਾਂ ਨੇ ਕਦੇ ਮੈਨੂੰ ਫੀਲ ਹੋਣ ਦਿੱਤਾ।
ਅੱਜ ਕੱਲ੍ਹ ਦੇ ਲੋਕਾਂ ਦੇ ਨਾ ਸਕੇ ਜਵਾਕ ਵੀ ਅੱਖੀਂ ਘੱਟਾ ਪਾ ਦਿੰਦੇ ਆ। ਇਹਨਾਂ ਨੇ ਤਾਂ ਬੇਗਾਨੇ ਹੋ ਕੇ ਵੀ ਆਪਣਾ ਮਾਣ ਵਧਾਇਆ।
ਇਹ ਤਾਂ ਤੁਹਾਡੀ ਬਿਲਕੁਲ ਗੱਲ ਸਹੀ ਆ। ਚਲੋ ਬੇਬੇ ਬਾਪੂ ਦਾ ਨਾ ਕਰਜ਼ ਉਤਰ ਜਾਵੇ, ਫਿਰ ਨਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਮਿਲ ਜੂਗੀ।
ਹਾਂ, ਸਹੀ ਕਿਹਾ ਤੂੰ। ਆਪਾਂ ਨਾ ਹੁਣ ਅਨਮੋਲ ਲਈ ਕੋਈ ਕੁੜੀ ਵੇਖ ਲੈਂਦੇ ਹਾਂ, ਨਾਲੇ ਇਹਦੀ ਪੜ੍ਹਾਈ ਵੀ ਪੂਰੀ ਹੋ ਗਈ, ਇਹਨੂੰ ਜੋਬ ਵੀ ਮਿਲ ਜੂ। ਹੁਣ ਆਪਾਂ ਕੋਈ ਰਿਸ਼ਤਾ ਲੱਭ ਲੈਂਦੇ ਹਾਂ।
ਹਾਂਜੀ, ਇਹ ਤਾਂ ਹੈ, ਨਾਲੇ ਆਪਣੇ ਕੋਲ ਰਹਿ ਲੂਗਾ, ਬਹੁਤ ਟਾਈਮ ਹੋ ਗਿਆ ਇਹਨੂੰ ਘਰੋਂ ਬਾਹਰ ਰਹਿੰਦੇ ਨੂੰ।
ਚੱਲ ਜੋ ਇਹਦੇ ਕਰਮਾਂ 'ਚ ਹੋਇਆ ਇਹਨੂੰ ਮਿਲ ਜੂਗਾ। ਨਾਲੇ ਆਪਾਂ ਤਾਂ ਕਦੇ ਸੋਚਿਆ ਹੀ ਨਹੀਂ ਕਿਹਨੂੰ ਘੱਟ ਤੇ ਕਿਹਨੂੰ ਵੱਧ।
ਇਹ ਤਾਂ ਆਪਣਾ ਫਰਜ਼ ਸੀ, ਆਪਣੇ ਤੋਂ ਜਿੰਨਾ ਹੋਇਆ ਆਪਾਂ ਓਨਾ ਕੀਤਾ, ਬਾਕੀ ਇਹਨਾਂ ਦੀ ਕਿਸਮਤ ਆ, ਦੇਖੋ ਕੀ ਹੁੰਦਾ ਅੱਗੇ।
ਸਹੀ ਗੱਲ ਹੈ, ਹੈ ਤਾਂ ਕਿਸਮਤ ਹੀ ਹੈ। ਚੱਲ ਹੁਣ ਐਂ ਦੱਸ ਮੈਨੂੰ ਵੀ ਦੀਪੀ ਕਿੱਥੇ ਹੈ?
ਦੀਪੀ ਤਾਂ ਉੱਧਰਲੇ ਰੂਮ 'ਚ ਨਾ ਰੈਸਟ ਕਰਦੀ ਪਈ ਆ, ਸਿਰ ਜਿਹਾ ਦੁਖਦਾ ਸੀ ਉਹਦਾ ਵਿਚਾਰੇ ਦਾ।
ਚੱਲ ਨਾਲੇ ਉਹਨੂੰ ਆਉਂਦਾ ਹੋਇਆ ਦਵਾਈ ਲਿਆ ਦੂੰਗਾ, ਨਾਲੇ ਮੈਂ ਦੁਕਾਨ ਤੇ ਚੱਲਿਆ, ਜੇ ਕੁਛ ਮੰਗਵਾਉਣਾ ਤਾਂ ਦੱਸ ਦੇ।
ਨਹੀਂ, ਘਰ ਲਈ ਤਾਂ ਕੁਝ ਨਹੀਂ ਮੰਗਵਾਉਣਾ, ਜੇ ਉਹਨੇ ਕੁਝ ਖਾਣਾ ਹੋਇਆ ਤਾਂ ਮੈਂ ਪੁੱਛ ਲੈਂਦੀ ਹਾਂ।
ਚੱਲ ਠੀਕ ਹੈ ਫਿਰ, ਆ ਜਾ, ਪੁੱਛ ਲੈ ਉਹਨੂੰ ਦੀਪੀ ਨੂੰ।
ਤੁਸੀਂ ਜਾਓ ਤੇ ਟਾਈਮ ਨਾਲ ਆ ਜਿਓ।
ਠੀਕ ਹੈ ਸਰ।
ਚੱਲ ਮੈਂ ਪੁੱਛ ਹੀ ਲੈਂਦੀ ਹਾਂ ਦੀਪੀ ਨੂੰ। ਦੀਪੀ, ਦੀਪੀ,
ਹਾਂਜੀ ਭਾਬੀ।
ਤੂੰ ਉੱਪਰ ਕੰਬਲ ਵਗੈਰਾ ਲੈ ਲੈਂਦੀ, ਠੰਡ ਤਾਂ ਇੰਨੀ ਹੋਈ ਪਈ ਆ।
ਕੋਈ ਨਹੀਂ ਭਾਬੀ, ਮੇਰਾ ਸੱਚੀ ਸਿਰ ਬਹੁਤ ਦੁਖ ਰਿਹਾ ਹੈਗਾ, ਮੈਂ ਸੋਣਾ ਗਾ।
ਚਲ ਠੀਕ ਆ, ਮੈਂ ਤੈਨੂੰ ਕੰਬਲ ਲਿਆ ਦਿੰਦੀ ਆ। ਨਾਲੇ ਮੈਨੂੰ ਆਏਂ ਦੱਸ, ਤੇਰਾ ਵੀਰਾ ਨਾ ਬਾਜ਼ਾਰ ਚੱਲਿਆ, ਕੁਝ ਖਾਣਾ ਪੀਣਾ ਤੇ ਮੈਂ ਮੰਗਵਾ ਦਿੰਦੀ ਆ ਕਹਿ ਕੇ।
ਨਹੀਂ ਭਾਬੀ, ਮੈਨੂੰ ਕੁਛ ਨਹੀਂ ਚਾਹੀਦਾ।
ਦੇਖ ਲੈ ਫਿਰ ਵੀ।
ਮੈਨੂੰ ਬਸ ਇੱਕ ਕੱਪ ਚਾਹ ਬਣਾ ਕੇ ਦੇ ਦਿਓ।
ਹਾਂ, ਉਹ ਤਾਂ ਮੈਂ ਲਿਆ ਦਿੰਦੀ ਆ। ਚੱਲ ਤੂੰ ਪਹਿਲਾਂ ਮੈਂ ਕੰਬਲ ਲੈ ਕੇ ਆਉਂਦੀ ਹਾਂ।
ਠੀਕ ਹੈ ਭਾਬੀ।
ਦੀਪੀ, ਤੇਰਾ ਵੀਰਾ ਤੇ ਮੈਂ ਐਂ ਸੋਚਦੇ ਸੀ, ਜੇ ਹੱਥ ਠੀਕ ਹੁੰਦਾ ਨਾ ਸਾਡਾ, ਤੈਨੂੰ ਬਾਹਰ ਭੇਜ ਦਿੰਦੇ।
ਲੈ ਭਾਬੀ, ਇਹਦੇ 'ਚ ਕੀ ਗੱਲ ਆ ਗਈ? ਤੁਸੀਂ ਮੈਨੂੰ ਇੰਨੇ ਚੰਗੇ ਕਾਲਜ ਪੜ੍ਹਾ ਲਿਖਾ ਦਿੱਤਾ, ਬਸ ਬਹੁਤ ਹੈ। ਵੈਸੇ ਵੀ ਮੇਰਾ ਬਾਹਰ ਜਾਣ ਦਾ ਕੋਈ ਹੈ ਨਹੀਂ ਦਿਲ।
ਤੈਨੂੰ ਪਤਾ ਤੇਰੇ ਵੀਰੇ ਦੀ ਰੀਝ ਸੀਗੀ ਐ, ਪਰ ਤੈਨੂੰ ਇੰਨਾ ਵੀ ਪਤਾ ਹੈ ਕਿ ਪਹਿਲਾਂ ਕਰਜ਼ਾ ਲੈ ਕੇ ਆਹ ਘਰ ਪਾ ਲਿਆ ਤੇ ਕੁਝ ਕੁ ਪੈਸੇ ਜਿਹੜੇ ਬਚੇ ਸੀ ਉਹ ਬੇਬੇ ਬਾਪੂ ਦੇ ਇਲਾਜ ਤੇ ਲੱਗ ਗਏ, ਨਹੀਂ ਤਾਂ ਤੈਨੂੰ ਬਾਹਰ ਭੇਜ ਹੀ ਦੇਣਾ ਸੀ ਅਸੀਂ।
ਨਹੀਂ ਭਾਬੀ, ਮੇਰਾ ਨਹੀਂ ਦਿਲ ਹੈਗਾ। ਨਾਲੇ ਜ਼ਰੂਰੀ ਹੈ ਕਿ ਪੜ੍ਹ ਲਿਖ ਕੇ ਬਾਹਰ ਹੀ ਜਾਣਾ ਹੈ?
ਉਹ ਤਾਂ ਚੱਲ ਠੀਕ ਆ, ਪਰ ਸਾਨੂੰ ਆਏਂ ਸੀ ਜੇ ਤੂੰ ਬਾਹਰ ਚਲੇ ਜਾਂਦੀ, ਆਪਣੇ ਪੈਰਾਂ 'ਤੇ ਖੜ੍ਹ ਜਾਂਦੀ, ਵਧੀਆ ਮੁੰਡੇ ਦਾ ਤੈਨੂੰ ਰਿਸ਼ਤਾ ਮਿਲ ਜਾਂਦਾ।
ਲੈ ਭਾਬੀ, ਹੁਣ ਵੀ ਤਾਂ ਪੈਰਾਂ ਤੇ ਹੀ ਆ, ਨਾਲੇ ਮੈਂ ਨਹੀਂ ਹਲੇ ਵਿਆਹ ਵੀ ਕਰਾਉਣਾ ਹੈਗਾ।
ਲੈ ਹੋਰ ਕਦ ਕਰਵਾਉਣਾ ਵਿਆਹ? ਹੁਣ ਤਾਂ ਕਮਲੀਏ ਤੇਰੀ ਉਮਰ ਆ ਵਿਆਹ ਦੀ। ਕਿਤੇ ਕੋਈ ਹੋਰ ਮੁੰਡਾ ਤਾਂ ਨਹੀਂ ਤੈਨੂੰ ਪਸੰਦ ਹੈਗਾ? ਜੇ ਹੈਗਾ ਤਾਂ ਦੱਸ ਦੇ ਮੈਨੂੰ। ਦੀਪੀ, ਹੋਰ ਜੋ ਮਰਜ਼ੀ ਮੰਗ ਲੈ ਮੇਰੇ ਤੋਂ, ਪਰ ਆਹ ਸੁਪਨਾ ਮੈਂ ਤੇਰਾ ਕਦੇ ਨਹੀਂ ਪੂਰਾ ਕਰ ਸਕਦੀ।
ਭਾਬੀ, ਮੈਨੂੰ ਹੋਰ ਕੁਝ ਨਹੀਂ ਚਾਹੀਦਾ, ਮੈਨੂੰ ਸਿਰਫ ਅਨਮੋਲ ਚਾਹੀਦਾ। ਮੈਂ ਉਹਦੇ ਬਿਨਾਂ ਨਹੀਂ ਰਹਿ ਸਕਦੀ। ਮੈਂ ਤਾਂ ਬਾਹਰ ਵੀ ਸਿਰਫ ਉਹਦੇ ਕਰਕੇ ਹੀ ਨਹੀਂ ਗਈ।
ਇਹ ਕਦੇ ਨਹੀਂ ਹੋ ਸਕਦਾ, ਨਾ ਤੂੰ ਇਸ ਬਾਰੇ ਸੋਚ।
ਪਰ ਕਿਉਂ ਭਾਬੀ? ਹਾਲੇ ਤਾਂ ਤੁਸੀਂ ਕਹਿੰਦੇ ਸੀ ਜੇ ਪਿਆਰ ਕਰਦੀ ਹੈ ਕਿਸੇ ਨੂੰ ਦੱਸ ਦੇ, ਹੁਣ ਜੇ ਦੱਸਤਾ ਤਾਂ ਤੁਸੀਂ ਐਵੇਂ ਕਰ ਰਹੇ ਹੋ।
ਤੂੰ ਜਾਣਨਾ ਚਾਹੁੰਦੀ ਹੈ ਨਾ? ਚੱਲ ਮੇਰੇ ਨਾਲ, ਤੈਨੂੰ ਇੱਕ ਸੱਚ ਦੱਸਾਂ।
ਪਰ
ਲੈ ਸਿਮਰ, ਅੱਜ ਉਹ ਟਾਈਮ ਆ ਗਿਆ, ਸੱਚ ਤੋਂ ਪਰਦਾ ਉਠਾਉਣਾ ਪੈਣਾ ਹੈ।
ਤੁਸੀਂ ਸਹੀ ਕਹਿੰਦੇ ਹੋ, ਅਸੀਂ ਨਹੀਂ ਚਾਹੁੰਦੇ ਹੈਗੇ ਇਹ ਸੱਚ ਕਿਸੇ ਦਾ ਦੁਸ਼ਮਣ ਬਣੇ ਜਾਂ ਕਿਸੇ ਦਾ ਦਿਲ ਦੁਖੀ ਹੋਵੇ।
ਪਰ ਹੋਇਆ ਕੀ ਹੈ ਬਾਈ? ਕੋਈ ਕੁਝ ਦੱਸੂਗਾ ਵੀ ਸਾਨੂੰ?
ਮੈਂ ਦੱਸਦੀ ਹਾਂ, ਗਲਤੀ ਤੁਹਾਡੀ ਦੋਵਾਂ ਦੀ ਨਹੀਂ, ਗਲਤੀ ਤਾਂ ਸਾਡੀ ਆ ਜੋ ਐਡਾ ਵੱਡਾ ਸੱਚ ਅਸੀਂ ਤੁਹਾਡੇ ਤੋਂ ਲੁਕੋਇਆ। ਪਰ ਕੀ ਕਰਦੇ, ਜੇ ਤੁਹਾਨੂੰ ਦੱਸ ਦਿੰਦੇ ਤਾਂ ਇਹ ਗੱਲ ਹੀ ਨਹੀਂ ਵਧਣੀ ਸੀ। ਇਹ ਨਾ ਦੱਸਣਾ ਵੀ ਸਾਡੀ ਮਜਬੂਰੀ ਸੀ।
ਪਰ ਇਹ ਜਿਹੀ ਵੀ ਤੁਹਾਡੀ ਕੀ ਮਜਬੂਰੀ ਸੀ ਜੋ ਤੁਸੀਂ ਸਾਡੇ ਤੋਂ ਇੰਨਾ ਕੁਝ ਲੁਕੋ ਰਹੇ ਹੋ?
ਅਨਮੋਲ, ਦੀਪੀ ਤੇਰੀ ਸਕੀ ਭੈਣ ਹੈ।
ਭੈਣ?
ਹਾਂ ਬਾਈ, ਭੈਣ। ਹੁਣ ਤੂੰ ਦੱਸ, ਅਸੀਂ ਤੇਰਾ ਰਿਸ਼ਤਾ ਕਿਵੇਂ ਕਰ ਦਈਏ?
ਹਾਂ ਅਨਮੋਲ, ਦੀਪੀ ਤੇਰੀ ਭੈਣ ਆ। ਆਪਣੇ ਬਾਪੂ ਜੀ, ਮਤਲਬ ਟੋਨੀ ਦੇ ਬਾਪੂ ਜੀ, ਬਹੁਤ ਚੰਗੇ ਇਨਸਾਨ ਸੀ। ਕਿਸੇ ਵੀ ਲੋੜਵੰਦ ਵਿਅਕਤੀ ਨੂੰ ਜਦੋਂ ਹੈਲਪ ਦੀ ਲੋੜ ਹੁੰਦੀ ਸੀ, ਉਹ ਹਮੇਸ਼ਾ ਅੱਗੇ ਆਉਂਦੇ ਸੀਗੇ। ਆਸ਼ਰਮ 'ਚ ਜਾ ਕੇ ਵੀ ਉਹ ਹੈਲਪ ਕਰਦੇ ਸੀ। ਇੱਕ ਦਿਨ ਉੱਥੇ ਉਹਨਾਂ ਨੇ ਤੁਹਾਨੂੰ ਦੋਵਾਂ ਨੂੰ ਵੇਖਿਆ। ਤੁਹਾਡੇ ਜਨਮ ਤੋਂ ਬਾਅਦ ਤੁਹਾਡੀ ਮੰਮੀ ਦੀ ਇੱਕ ਮੰਥ ਬਾਅਦ ਹੀ ਨਾ ਡੈਥ ਹੋ ਗਈ ਤੇ ਪਿਤਾ ਦੀ ਤਾਂ ਪਹਿਲਾਂ ਹੀ ਹੋ ਗਈ ਸੀ। ਤੁਹਾਡੇ ਅੱਗੇ ਪਿੱਛੇ ਕੋਈ ਨਹੀਂ ਸੀ, ਤਾਂ ਉਹਨਾਂ ਨੇ ਤੁਹਾਨੂੰ ਇੱਥੇ ਲੈ ਆਂਦਾ।
ਬਾਈ, ਸਹੀ ਕਹਿੰਦੀ ਆ ਸਿਮਰ, ਤੁਸੀਂ ਨਾ ਦੋਨੇ ਜੋੜੇ ਹੋਏ ਸੀ ਤੇ ਬਾਪੂ ਜੀ ਨੇ ਨਾ ਇਹ ਗੱਲ ਘਰੇ ਆ ਕੇ ਬੇਬੇ ਜੀ ਨੂੰ ਦੱਸੀ ਤੇ ਬੇਬੇ ਜੀ ਨੇ ਕਿਹਾ ਵੀ ਇਹਨਾਂ ਨੂੰ ਘਰ ਲਿਆਓ, ਤੇ ਬਾਪੂ ਜੀ ਤੁਹਾਨੂੰ ਘਰ ਲੈ ਆਏ। ਉਹਨਾਂ ਨੇ ਤਾਂ ਪਿੰਡ 'ਚ ਕਿਸੇ ਨੂੰ ਇਹ ਵੀ ਨਹੀਂ ਦੱਸਿਆ ਵੀ ਤੁਸੀਂ ਅਨਾਥ ਹੋ। ਸਮਕਾਂ ਦੀ ਇਹ ਆਖਿਆ ਵੀ ਸਾਡੇ ਜੋੜੇ ਜਵਾਕ ਹੋਏ ਐ।
ਇੱਕ ਗੱਲ ਹੋਰ, ਤੁਹਾਨੂੰ ਦੋਵਾਂ ਨੂੰ ਨਾ ਲੋਹੜੀ ਵਾਲੇ ਦਿਨ ਘਰੇ ਲਿਆਂਦਾ ਸੀ। ਉਹਨਾਂ ਨੇ ਤੁਹਾਡੀ ਦੋਵਾਂ ਦੀ ਲੋਹੜੀ ਵੀ ਬੜੀ ਖਾਸ ਤਰੀਕੇ ਨਾਲ ਮਨਾਈ ਸੀ। ਇੰਨੀ ਲੋਹੜੀ ਤਾਂ ਨਾ ਟੋਨੀ ਦੀ ਨਹੀਂ ਮਨਾਈ ਸੀ ਜਿੰਨੀ ਤੁਹਾਡੀ ਮਨਾਈ। ਸਾਰੇ ਪਿੰਡ ਨੂੰ ਨਾ ਲੋਹੜੀ ਤੇ ਸੱਦਿਆ ਸੀਗਾ। ਸਾਰੇ ਪਿੰਡ 'ਚ ਨਾ ਤੁਹਾਡੀ ਲੋਹੜੀ ਦੇ ਚਰਚੇ ਸੀਗੇ। ਫਿਰ ਉਹ ਨਾ ਹਿਮਾਚਲ ਚਲੇ ਗਏ ਤੁਹਾਨੂੰ ਦੋਵਾਂ ਨੂੰ ਨਾਲ ਲੈ ਕੇ। ਚਾਰ ਸਾਲ ਉੱਥੇ ਰਹੇ, ਤੈਨੂੰ ਹੋਸਟਲ ਵਿੱਚ ਪਾ ਦਿੱਤਾ ਤੇ ਇਹਨੂੰ ਨਾਨਕੇ ਪੜਨ ਭੇਜ ਦਿੱਤਾ।
ਬਸ ਬਾਈ, ਇਹ ਅਸਲ ਸੱਚ ਸੀ। ਅਸੀਂ ਸੋਡੇ ਤੋਂ ਤੇ ਸਾਰੀ ਦੁਨੀਆ ਤੋਂ ਇਹ ਲੁਕੋ ਕੇ ਰੱਖਿਆ ਰਾਜ। ਬਾਪੂ ਨੇ ਸਾਨੂੰ ਮਨਾ ਕੀਤਾ ਸੀ, ਪਰ ਜਦੋਂ ਅੱਜ ਪਵਿੱਤਰ ਰਿਸ਼ਤੇ ਨੂੰ ਦਾਗ ਲੱਗਣ ਜਾ ਰਿਹਾ ਸੀ ਨਾ, ਸਾਡੇ ਤੋਂ ਰਿਹਾ ਨਹੀਂ ਗਿਆ ਬਾਈ।
ਤੇ ਤੁਸੀਂ ਦੋਵੇਂ ਸਾਨੂੰ ਮਾਫ ਕਰ ਦਿਓ, ਅਸੀਂ ਤੁਹਾਡੇ ਦੋਵਾਂ ਦਾ ਦਿਲ ਤੋੜਿਆ, ਸਾਡੀ ਵੀ ਮਜਬੂਰੀ ਸੀ। ਕਾਸ਼ ਤੁਹਾਨੂੰ ਪਹਿਲੇ ਹੀ ਦੱਸ ਦਿੰਦੇ ਅਸੀਂ।
ਨਹੀਂ ਭਾਬੀ, ਤੁਸੀਂ ਸਾਡਾ ਦਿਲ ਨਹੀਂ ਤੋੜਿਆ, ਸਗੋਂ ਤੁਸੀਂ ਤਾਂ ਸਾਨੂੰ ਦੱਸਿਆ ਤੇ ਪਵਿੱਤਰ ਰਿਸ਼ਤੇ ਨੂੰ ਦਾਗ ਲੱਗਣ ਤੋਂ ਬਚਾਇਆ ਅੱਜ ਤੁਸੀਂ।
ਵੀਰ ਜੀ, ਤੁਸੀਂ ਆਪਣੀ ਜਗ੍ਹਾ ਬਿਲਕੁਲ ਸਹੀ ਹੋ। ਤੁਸੀਂ ਸਾਡੇ ਲਈ ਬਹੁਤ ਕੁਛ ਕੀਤਾ। ਨਾਲੇ ਵੈਸੇ ਵੀ ਤੁਸੀਂ ਤਾਂ ਸਾਨੂੰ ਇੱਕ ਚੰਗੇ ਰਿਸ਼ਤੇ ਨਾਲ ਹੀ ਮਿਲਾਇਆ ਗਾ। ਅਸੀਂ ਤੁਹਾਡੇ ਤੋਂ ਬਿਲਕੁਲ ਬਾਹਰ ਨਹੀਂ ਹੈਗੇ।
ਸ਼ਾਬਾਸ਼ ਮੇਰੀ ਭੈਣੇ, ਮੈਨੂੰ ਤੇਰੇ ਤੋਂ ਇਹੀ ਉਮੀਦ ਸੀ। ਆ ਜਾਓ, ਤੁਹਾਨੂੰ ਮੈਂ ਬੇਬੇ ਬਾਪੂ ਦੀਆਂ ਫੋਟੋਆਂ ਦਿਖਾਵਾਂ ਤੇ ਨਾਲੇ ਤੁਹਾਡੀਆਂ ਪੁਰਾਣੀਆਂ।
ਸਹੀ ਗੱਲ ਹੈ, ਚਲੋ ਬਾਈ ਫੋਟੋਆਂ ਦੇਖਦੇ ਹਾਂ ਆਪਾਂ ਚੱਲ ਕੇ।
ਹਾਂ।
ਚਲੋ।
ਆ ਜਾ।
ਆ ਤੁਹਾਨੂੰ ਦਿਖਾਉਣਾ ਤੁਹਾਡੇ ਛੋਟੇ ਹੁੰਦੇ ਦੀਆਂ ਫੋਟੋਆਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੁਣੇ ਹੁਣੇ ਤੁਸੀਂ ਸਾਡੀ ਵੀਡੀਓ ਦੇਖੀ ਹੈ। ਵੀਡੀਓ ਦੇਖ ਕੇ ਦੱਸੋ ਤੁਹਾਨੂੰ ਕਿੱਦਾਂ ਦੀ ਲੱਗੀ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਤੇ ਇਹ ਹੈਗੀ ਆਪਣੀ ਬਾਈ ਲੋਹੜੀ ਵਾਲੀ ਵੀਡੀਓ, ਪਿਆਰ ਜ਼ਰੂਰ ਦਿਓ ਵੀਡੀਓ ਨੂੰ। ਤੁਸੀਂ ਦੇਖ ਚੁੱਕੇ ਹੋ, ਸ਼ੇਅਰ ਜ਼ਰੂਰ ਕਰ ਦਿਓ ਆਪਣੇ ਯਾਰਾਂ ਦੋਸਤਾਂ 'ਚ। ਪਰਿਵਾਰਕ ਕਨਸੈਪਟ ਹੈ। ਤੇ ਆਪਣੇ ਬਾਈ ਜਿਨ੍ਹਾਂ ਨੇ ਪਿਛਲੀ ਵੀਡੀਓ ਤੇ ਕਮੈਂਟ ਕਰੇ ਸੀ, ਤੇ ਆਪਾਂ ਹੁਣ ਉਹਨਾਂ ਦੇ ਨਾਂ ਬੋਲਾਂਗੇ। ਆਪਾਂ ਕੋਈ ਬਈ ਪੰਜ ਕਮੈਂਟ ਨਹੀਂ ਬੋਲਣੇ, ਕੋਈ ਦਸ ਨਹੀਂ ਬੋਲਣੇ, ਜਿੰਨੇ ਵੀ ਕਮੈਂਟ ਆਏ ਆਪਾਂ ਸਾਰੇ ਬੋਲਾਂਗੇ। ਜੇ ਕੋਈ ਰਹਿ ਗਿਆ ਤਾਂ ਬਾਈ ਦਿਲੋਂ ਮਾਫੀ ਚਾਹਾਂਗੇ। ਪਲਵੀ ਸਾਗਰ, ਭੀਮਾ, ਹਰਦੀਪ ਸਿੰਘ, ਡਿੰਕੀ ਧੀਮਾਨ, ਲਾਡੋ ਸਿੰਘ, ਵੀਰਪਾਲ ਕੌਰ, ਜਸਕੀਰਤ ਕੌਰ, ਚਰਨਜੀਤ ਕੌਰ, ਨਵਜੀਤ ਕੌਰ, ਹਰਕਿਰਤ ਗਰੇਵਾਲ, ਅਰਸ਼ਦੇਵ, ਸੈਂਟੀ, ਸੰਤੋਸ਼ ਰਾਣੀ, ਮਲਕੀਤ ਅਮਰ, ਸ਼ਿਲਪਾ ਖੁਰਾਨਾ, ਅਨੂ ਕੰਬੋਜ, ਮੱਖਣ ਸਿੰਘ, ਰੀਤ ਝਮਟ, ਸੁਖਨੂਰ ਸਿੰਘ ਬੈਂਸ, ਡੀ ਐਲ, ਰਾਹੁਲ ਕੁਮਾਰ, ਪ੍ਰਭਜੋਤ ਨਵਾਂ ਪਿੰਡ, ਪਰਮਜੀਤ ਕੌਰ, ਹਨੀ ਆਰ ਵੀ ਡੀ, ਏਕਮ ਸਿੱਧੂ, ਭਿੰਦਰ ਸਿੰਘ, ਨਿਰਮਲ ਸਿੰਘ, ਸੁਖਦੀਪ ਕੌਰ, ਗੁਰਮਨ ਖੋਸਾ, ਰਾਜਵੰਤ ਸਿੰਘ, ਸਰਬਨਦਾਸ ਮਹਿਤੋ, ਪਵਰੀਤ ਕੌਰ ਗਰੇਵਾਲ, ਸਿੰਘ ਬਾਠ, ਨੰਬਰਦਾਰਾਂ ਦਾ ਮੁੰਡਾ, ਨੀਲਮ ਨੀਲਮ, ਭਿੰਦਰ, ਅੰਮ੍ਰਿਤ ਕੌਰ, ਜਸਨੂਰ, ਅਨੂ ਕੰਬੋਜ, ਮੰਨਤ ਵਰਮਾ, ਜਸਪ੍ਰੀਤ, ਹਰੀਦਵੀਰ ਸਿੰਘ, ਚਰਨਜੀਤ ਕੌਰ, ਰਜਿੰਦਰ ਕੌਰ, ਮਨਜੀਤ ਕੌਰ, ਰੋਹਿਤ, ਸੁਖਪਿੰਦਰ ਢਿੱਲੋਂ, ਸੁੱਖੀ ਸੰਦਲ, ਜਾਟਾ ਕਾਬਾ, ਹਰਮਨ ਗਿੱਲ, ਰੰਗੀ, ਜਸਪ੍ਰੀਤ ਸਿੰਘ, ਸਵਰਨਜੀਤ ਕੌਰ, ਸਰਬਨਦਾਸ, ਪਿੰਦਰ, ਜੋਤੀ, ਜਗਜੀਤ ਸਿੰਘ, ਔਲਖ, ਕੇ ਜੇ ਗੇਮਿੰਗ, ਸਿਮਰਨ ਕੌਰ, ਸੁਖਨੂਰ ਸਿੰਘ ਬੈਂਸ, ਰਾਜ ਰਾਜ, ਆਈ ਨਵ ਐਕਸ, ਭਿੰਦਰ ਸਿੰਘ, ਪਵਨ ਸਿੰਘ, ਆਸ਼ੂ ਚੌਧਰੀ, ਸੰਦੀਪ ਕੌਰ, ਰਣਜੀਤ ਸਿੰਘ ਕੰਬੋਜ ਸ਼ਾਲੂ, ਹਨੀ ਆਰ ਵੀ ਡੀ, ਅੰਮ੍ਰਿਤ ਕੌਰ, ਦੇਸੀ ਜੱਟ, ਕਿਰਨ ਸ਼ਰਮਾ, ਸਿਮਰਨ ਕੌਰ, ਪ੍ਰਭਜੋਤ, ਜੋਤ ਮਹਿਲ, ਮਨਪ੍ਰੀਤ ਕੌਰ, ਪਿੰਦਰ, ਮਨਪ੍ਰੀਤ ਕੌਰ, ਰਣਜੀਤ, ਮਨਜੀਤ ਕੌਰ, ਸੁਖਮਨਪ੍ਰੀਤ, ਸਤਨਾਮ, ਰੁਪਿੰਦਰ ਕੌਰ ਚੌਧਰੀ। ਹੋਰ ਵੀ ਆ ਬਾਈ ਕਮੈਂਟ, ਤਾਂ ਸਾਰੇ ਬੋਲਾਂਗੇ ਆਪਾਂ। ਤੇ Jaskirat Kaur, Dinky Dhaman, Hardeep Singh, Sandeep Kaur, Amritpal Singh, Preet Singh, Jashan Kaur, Sonia Rani, Jashanpreet Kaur, Veera, Rupinder Kaur, Tarandeep, Surjit, Sukhchain, Nazam Sandhu, Gurpreet Khaira, Surinderpal, Jas Canada, A K, Sonia, Baljinder, Manpreet Singh Mann, Baljinder Kaur Sim, Jasmeet Kaur, Satnam Singh, Gagan Bainiwal, Joti, Ramanpreet Singh, Jaswinder Kaur, Gurbir Kaur, Kawaljit Gill, Noni, Baldev Singh, Satwinder Kaur, Kaka Chahal, G N films production, Gurvinder Kaur, Davinder Singh, Kewal Singh, Aman Sunny, Gurvinder Kaur, Shergill, Parvinder Buttar, Tajinder Kaur, Gurdeep Singh, Gagandeep Kaur Gaggu, Kaur Mann, Sharanpreet Kaur, Kulwinder Kaur, Rupinder Kaur, Mannat Saini, Swaranjit Kaur, Navdeep Kaur, Gurpreet Kaur, Kulwinder Kaur Kulwinder. ਹਾਂਜੀ, ਜੇ ਕਿਸੇ ਦਾ ਬਾਈ ਕਮੈਂਟ ਰਹਿ ਗਿਆ, ਵੈਸੇ ਤਾਂ ਅਸੀਂ ਲਗਭਗ ਸਾਰੇ ਕਮੈਂਟ ਬੋਲੇ ਆ, ਜੇ ਕਿਸੇ ਦਾ ਕਮੈਂਟ ਰਹਿ ਗਿਆ ਤਾਂ ਬਾਈ ਮਾਫੀ ਚਾਹੁੰਦੇ ਹਾਂ, ਉਹਨਾਂ ਦਾ ਨਾਂ ਆਪਾਂ ਅਗਲੀ ਵਾਰ ਬੋਲਾਂਗੇ ਅਗਲੀ ਵੀਡੀਓ 'ਚ। ਅਤੇ ਦਿਓ ਫਿਰ ਬਈ ਪਿਆਰ ਇਸ ਵੀਡੀਓ ਨੂੰ, ਅਤੇ ਅਗਲੇ ਤੁਹਾਡੇ ਸਾਹਮਣੇ ਸੀਰੀਜ਼ ਵੀ ਲੈ ਕੇ ਆਵਾਂਗੇ ਬਹੁਤ ਸੋਹਣੀ। ਅਤੇ ਫਿਲਹਾਲ ਤੁਸੀਂ ਆਹ ਵੀਡੀਓ ਨੂੰ ਪਿਆਰ ਦਿਓ, ਖਿੱਚੋ ਦੱਬ ਕੇ। ਬਹੁਤ ਬਹੁਤ ਧੰਨਵਾਦ ਵੀਡੀਓ ਦੇਖਣ ਲਈ, ਸ਼ੇਅਰ ਜ਼ਰੂਰ ਕਰ ਦਿਓ ਅਤੇ ਚੈਨਲ ਨੂੰ ਵੀ ਕਰ ਲਓ ਸਬਸਕ੍ਰਾਈਬ ਅਤੇ ਨਾਲ ਦਿੱਤੀ ਬੈਲ ਆਈਕਨ ਜ਼ਰੂਰ ਦਬਾ ਲਿਓ ਤਾਂ ਕਿ ਸਾਡੀ ਆਉਣ ਵਾਲੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੋਂ ਤੁਹਾਡੇ ਕੋਲ ਪਹਿਲਾਂ ਪਹੁੰਚ ਸਕੇ।
ਇੱਕ ਪਿੰਡ ਦਾ ਨਾਂ ਜ਼ਰੂਰ ਲਿਖ ਦਿਆ ਕਰੋ ਬਾਈ, ਪਿੰਡ ਨਾਲ ਸਾਨੂੰ ਪਤਾ ਲੱਗਦਾ ਰਹਿੰਦਾ ਫਿਰ ਨਾ, ਕਈ ਵਾਰ ਸੇਮ ਨਾਮ ਹੁੰਦਾ, ਅਗਲਾ ਕਹਿੰਦਾ ਸਾਡਾ ਨਾਂ ਨਹੀਂ ਬੋਲਿਆ।
ਧੰਨਵਾਦ ਬਾਈ। ਹਾਂ ਹਾਂ ਅਤੇ ਖਿੱਚੋ ਬਈ ਫਿਰ ਵੀਡੀਓ ਨੂੰ।
ਪਿੰਡ ਦਾ ਨਾਂ ਜ਼ਰੂਰ ਲਿਖ ਦਿਆ ਕਰੋ ਨਾਲ।
ਧੰਨਵਾਦ।
ਧੰਨਵਾਦ।